इंडियन टीवी न्यूज़ पंजाब अपनी खबर अपनी भाषा ਵਿੱਚ ਨਮਸਕਾਰ ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਜੀ ਹਾਂ ਜੀ ਸੈਲੈਂਟ ਸਾਰਿਆਂ ਦੇ ਸਾਹਮਣੇ ਲੇਖੋ ਸਰ

ਇਸ ਕੰਪਨੀ ਦਾ ਅੱਜ ਦਾ ਪ੍ਰੈਸ ਕਾਨਫਰੰਸ ਦਾ ਜਿਹੜਾ ਮੁੱਖ ਮੋਟਿਵ ਹੈ ਉਹ ਇਹ ਹੈ ਕਿ ਕੁਝ ਲੋਕਾਂ ਨੇ ਸਾਡੀ ਕੰਪਨੀ ਦੀ ਰਿਪਿਊਟੇਸ਼ਨ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ। ਪਿਛਲੇ ਕੁਝ ਦਿਨਾਂ ਵਿੱਚ ਸਾਡੇ ਜਿਹੜੇ ਪ੍ਰਮੋਟਰ ਤੇ ਸ਼ੇਅਰਹੋਲਡਰ ਨੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇੱਕ ਸਮਾਜ ਸੇਵੀ ਨੇ ਔਰ ਪਿਛਲੇ ਕੁਝ ਸਮੇਂ ਤੋਂ ਬੜੇ ਵੱਡੇ ਪੱਧਰ ਤੇ ਸਮਾਜ ਸੇਵਾ ਕਰ ਰਿਹਾ ਹੈ। ਔਰ ਕੁਝ ਲੋਕਾਂ ਨੂੰ ਉਹਨਾਂ ਦੀ ਬੜੀ ਪੈਨਕੁਆਰੀ ਹੋ ਰਹੀ ਹੈ ਲੋਕੀ ਉਹਨਾਂ ਨੂੰ ਪਿਆਰ ਕਰਦੇ ਨੇ ਔਰ ਔਰ ਬੜੇ ਵੱਡੇ ਪੱਦਰ ਤੇ ਉਹ ਲੋਕਾਂ ਦੇ ਕੰਮ ਕਰ ਰਹੇ ਨੇ ਔਰ ਬਹੁਤ ਸਾਰੇ ਲੋਕਾਂ ਨੂੰ ਇਹ ਸ਼ਾਇਦ ਮੰਨੂਰ ਨਹੀਂ ਹੈ ਇਹਨੂੰ ਪੋਲੀਟੀਕਲ ਮੰਡੇਟਾ ਕਹ ਲਓ ਇਹਨੂੰ ਬਿਜ਼ਨਸ ਮੰਡੇਟਾ ਕਹ ਲਓ ਮੈਂ ਥੋੜਾ ਜਿਹਾ ਆਪਣੀ ਕੰਪਨੀ ਬਾਰੇ ਤੁਹਾਨੂੰ ਬਰੀਫ ਕਰ ਦਿਆਂ ਕਿ ਅਸੀਂ ਪਿਛਲੇ 34 ਸਾਲ ਤੋਂ ਇੰਡਸਟਰੀ 'ਚ ਆਜ ਅਸੀਂ ਨਾ ਸਿਰਫ 올 ਇੰਡੀਆ ਲੈਵਲ ਤੇ ਬਲਕਿ ਇੰਟਰਨੈਸ਼ਨਲ ਪੱਧਰ ਤੇ ਵੀ ਆਪਣੇ IMFL ਪ੍ਰੋਡਕਟ ਦਾ ਸਿੱਕਾ ਜਮਾ ਚੁੱਕੇ ਅਸੀਂ ਅੱਜ 16 ਕੰਟਰੀ ਚ ਐਕਸਪੋਰਟ ਕਰਦੇ ਆਂ ਤੇ ਟੌਪ 10 ਜਿਹੜੇ ਮੇਜਰ ਐਕਸਪੋਰਟਰ ਨੇ ਅਫਰੀਕਾ ਦੇ ਉਹਦੇ ਸਾਡਾ ਨਾਮ ਹੁੰਦਾ ਅਸੀਂ ਸੱਤਵੇਂ ਨੰਬਰ ਤੇ ਹੁੰਦੇ ਆਂ ਸਾਡੀ ਜਿਹੜੀ ਕੰਪਨੀ ਹੈ ਉਹ ਲੁਗਿਆਣੇ ਦਾ ਇੱਕ ਲੋਕਾ IMFL ਪਲਾਂਟ ਹੈ ਔਰ ਅਸੀਂ ਸਰਕਾਰੀ ਖਜ਼ਾਨੇ ਚ ਮੇਜਰ ਰੈਵਨਿਊ ਕੰਟ੍ਰਿਬਿਊਟ ਕਰਦੇ ਆਂ ਇਹ ਸਭ ਹੋਣ ਦੇ ਬਾਵਜੂਦ ਵੀ ਸਾਨੂੰ ਇਹੋ ਜਿਹੀਆਂ ਚੀਜ਼ਾਂ ਦਾ ਸਾਹਮਣਾ ਬੜਾ ਮਨ ਪਰਲਾ ਹੈ ਕਿ ਕੋਈ ਆ ਕੇ ਫੋਨ ਕਰਦਾ ਹੈ ਧਮਕੀ ਦਿੰਦਾ ਹੈ ਕਿ ਸਾਨੂੰ ਏਨੇ ਲੱਖ ਰੁਪਏ ਦੇ ਜੋ ਜੀ ਸਾਨੂੰ ਏਨੇ ਲੱਖ ਰੁਪਏ ਦੇ ਜੋ ਨਹੀਂ ਦੇਸੀ ਤੁਹਾਡਾ ਤੁਹਾਨੂੰ ਬਦਨਾਮ ਕਰਾਂਗੇ ਤੁਹਾਡੇ ਕਦੇ ਖੋਲਾਂਗੇ ਹੋਕਰ ਹੁਣ ਤੁਸੀਂ ਇਹ ਦੇਖੋ ਜੀ 33 ਸਾਲ ਹੋ ਗਏ ਸਾਨੂੰ ਕੰਮ ਕਰਦੇ ਨੂੰ 33 ਸਾਲ ਦੇ ਵਿੱਚ ਸਾਡੀ ਬਿਜ਼ਨਸ ट्रांजੈਕਸ਼ਨ ਲੋਕ ਮਾਰਕੀਟ ਹੋ ਰਹੀ ਹੈ ਬਹੁਤ ਸਾਰੇ بزنس ट्रांजैक्शन ਨੇ ਜਿੱਤੇ ਜਿੱਤੀਸ ਹੋ ਜਾਂਦੀਆਂ ਕੋਈ ਆਫ ਕਮਰ ਦਾ ਟਾਈਮ ਆ ਹੀ ਜਾਂਦਾ ਕਿਸੇ ਲੇਕਿਨ ਉਹਦੇ ਵਾਸਤੇ ਆਪਸੇ ਬਹਿ ਕੇ ਤੁਸੀਂ ਗੱਲ ਕਰ ਸਕਦੇ ਹੋ ਆਰਬਿਟਰੇਸ਼ਨ ਹੈ ਤੁਸੀਂ ਕੋਰਟ ਦਾ ਖਟਾ ਸਕਦੇ ਹੋ ਲੇਕਿਨ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਹਰਾਸ ਕਰੋ ਸਾਨੂੰ ਹੁਣ ਮੈਂ ਤੁਹਾਨੂੰ ਇੱਕ ਦੱਸਣਾ ਕਿ ਲੋਕੀਂ ਕਿਸ ਤਰ੍ਹਾਂ ਹਰਾਸ ਕਰਦੇ ਨੇ ਕਿਸ ਤਰ੍ਹਾਂ ਮਤਲਬ 5/7/2021 ਨੂੰ ਤੁਸੀਂ ਲੋਕਾਂ ਨੇ ਐਸਐਸਪੀ ਲੁਧਿਆਣਾ ਨੂੰ ਸ਼ਿਕਾਇਤ ਕੀਤੀ ਕਿ ਸਾਡੇ ਬਰੋਦਰ ਕੋਠਾ ਜੜੀ ਹੋਈ ਹੈ। 2/8/2021 ਨੂੰ ਐਸਐਸਪੀ ਪਟਿਆਲਾ ਨੂੰ ਅਸੀਂ ਪੂਰੀ ਇਹ ਦੇ ਬਾਰੇ ਆਪਣੀ ਫਾਈਲ ਸਬਮਿਟ ਕੀਤੀ ਪੂਰੇ ਫੈਕਟ ਸਬਮਿਟ ਕੀਤੀ ਤੇ ਸਾਡੇ ਵੱਲੋਂ ਖਰਚਾ ਹੋਇਆ ਸੀ 2 ਕਰੋੜ 20 ਲੱਖ ਰੁਪਇਆ ਉਸ ਐਗਰੀਮੈਂਟ ਦੇ ਵਿੱਚ। ਅਸੀਂ 2 ਕਰੋੜ 20 ਲੱਖ ਰੁਪਏ ਖਰਚਾ ਕੀਤਾ ਸੀ ਤੇ ਲੇਕਿਨ ਹੁਣ ਕਿਸੇ ਨਾਲ ਤੁਸੀਂ ਕੋਈ ਐਗਰੀਮੈਂਟ ਕਰਦੇ ਹੋ ਤੇ ਉਹ ਐਗਰੀਮੈਂਟ ਜੇ ਕੋਈ ਸ਼ਰਤਾਂ ਹੁੰਦੀਆਂ ਨੇ ਤੇ ਜਦੋਂ ਉਹ ਸ਼ਰਤਾਂ ਬ੍ਰੀਚ ਹੁੰਦੀਆਂ ਨੇ ਕਿਸੇ ਪਾਰਟੀ ਵੱਲੋਂ ਤੇ ਉਹ ਕੰਮ ਨਹੀਂ ਚੱਲਦਾ ਵਰਗਾ ਇਹਨਾਂ ਲੋਕਾਂ ਨੇ ਉਹ ਸ਼ਰਤਾਂ ਸ਼ਰਤਾਂ ਦੇ ਬ੍ਰੀਚ ਕੀਤਾ ਇਹ ਆਪਣਾ ਮਾਲ ਵੇਚ ਨਹੀਂ पाए ਤੇ ਉਹ ਨੁਕਸਾਨ ਸਾਡਾ ਬਹੁਤਾ ਹੋਇਆ ਉਹਨਾਂ ਦਾ ਘੱਟ ਹੋਇਆ ਲੇਕਿਨ ਉਹਨਾਂ ਨੇ ਸਾਡੇ ਅਗੇਂਸਟ ਅਪਲੀਕੇਸ਼ਨ ਲਾਈ ਜਿਸ ਦਾ ਕਿ ਐਸਐਸਪੀ ਲੁਗਿਆਣਾ ਨੇ ਐਸਐਸਪੀ ਪਟਿਆਲਾ ਨੇ ਉਹ ਉਹਦੇ ਪੂਰੀ ਕਾਰਵਾਈ ਕੀਤੀ ਤੇ ਉਹ ਇਹ ਮੰਨਿਆ ਕਿ ਇਹ ਮਤਲਬ ਇਹਦੇ ਵਿੱਚ ਕੁਝ ਨਹੀਂ ਹੈ ਤੇ ਉਹਨੂੰ ਬਰਖਾਸਤ ਕੀਤਾ ਖਾਰਜ ਕਰ ਦਿੱਤਾ 2 ਬਾਰ 2 ਬਾਰ 2021 ਨੂੰ ਇਹਨਾਂ ਡਿਸਟ੍ਰੀਬਿਊਟਰਾਂ ਨੇ ਫਿਰ ਦੁਬਾਰਾ ਐਸਐਸਪੀ ਪਟਿਆਲਾ ਨੂੰ ਦੁਬਾਰਾ ਕੰਪਲੇਂਟ ਫਾਈਲ ਕੀਤੀ ਅਸੀਂ ਉਦੋਂ ਫਿਰ ਪੰਜਾਬ ਮਾਨਯੋਗ ਪੰਜਾਬ ਰੈਡ ਹਾਈ ਕੋਰਟ ਦਾ ਦਰਵਾਜ਼ਾ ਖਟਕਟਾਇਆ ਤੇ ਸਾਰੇ ਫੈਕਟ ਉਹਨਾਂ ਅੱਗੇ ਪੇਸ਼ ਕੀਤੇ ਤੇ ਮਾਨਯੋਗ ਪੰਜਾਬ ਹਾਈ ਕੋਰਟ ਨੇ ਉਹ ਸਾਡਾ ਕੇਸ ਖਾਰਜ ਕਰ ਦਿੱਤਾ ਆਖਿਆ ਕੇ ਇਸ ਵਿੱਚ ਕੁਝ ਵੀ ਨਹੀਂ ਉਹਦੇ ਵਿੱਚੋਂ ਦੋ ਸ਼ਿਕਾਇਤ ਕਰਤਾ ਲੋਕੇਸ਼ਨ ਗਰਗਰਵਾਲ ਤੋਂ ਰਾਹੁਲ ਨਗਰਵਾਲ ਨੇ ਦੁਬਾਰਾ ਪਟਿਆਲਾ ਪੁਲਿਸ ਕੋਲ ਸਾਡਾ ਫੇਰ ਸ਼ਿਕਾਇਤ ਦਰਜ ਕਰਾਈ ਤੇ ਇਸ ਕੇਸ ਨੂੰ ਦੁਬਾਰਾ ਖੁਲਵਾਇਆ ਪਿਛਲੀ ਵਾਰੀ ਵੀ ਕੋਰਟ ਨੇ ਮੰਨਿਆ ਪੁਲਿਸ ਪ੍ਰਸ਼ਾਸਨ ਨੇ ਮੰਨਿਆ ਸੀ ਕਿ ਸਾਡੇ ਕੋਲ ਗਲਤੀ ਹੋਈ ਹੈ ਇਸ ਵਾਰੀ ਫੇਰ ਖੁਲਵਾ ਸੀ ਫੇਰ ਸਾਰਾ ਇਫੈਕਟ ਉਹ ਕੋਰਟ ਨੂੰ ਦਿੱਤੇ ਇਸ ਵਾਰ ਇਸ ਵਾਰੀ ਕੋਰਟ ਨੇ ਕਿਹਾ ਜੀ ਇਹ ਫੇਰ ਖਾਰਜ ਕਰਨੇ ਹਨ ਲੇਕਿਨ ਪੁਲਿਸ ਐਫੀਡੇਵਿਟ ਦਵੇ ਕਿ ਗਾਂ ਤੋਂ ਇਹ ਕੰਮ ਨਹੀਂ ਕਰਨਗੇ ਉਦੋਂ ਐਸਐਸਪੀ ਨੇ ਮੈਂ ਤੁਹਾਨੂੰ ਉਹਦਾ ਦਿਖਾ ਸਕਣਾ ਜੀ ਅ ਮਾਨੀਓਗੇ ਐਸਐਸਪੀ ਸੁਖਵੰਤ ਸਿੰਘ ਰੰਧਾਵਾ ਪੀਪੀਐਸ ਡਿਪਟੀ ਸੁਪਰਡੈਂਟ ਆਫ ਪੁਲਿਸ ਨੇ ਐਫੀਡੇਵਿਟ ਦਿੱਤਾ ਜੀ ਕਿ ਸਾਡੇ ਤੋਂ ਇਹ ਗਲਤੀ ਹੋਈ ਹੈ ਤੇ ਇਹ ਦੁਬਾਰਾ ਨਹੀਂ ਹੋਊਗਾ ਇਸ ਦਾ ਇਸ ਕੇਸ ਨੂੰ ਮਤਲਬ ਕੋਰਟ ਨੂੰ ਕਹ ਦਿੱਤੀ ਇਸ ਕੇਸ ਨੂੰ ਖਾਰਜ ਕੀਤਾ ਜਾਵੇ ਉਹਨਾਂ ਦਾ ਪੰਜਾਬ ਚ ਬਸ ਨਹੀਂ ਸੀ ਚੱਲਦਾ ਉਹਨਾਂ ਨੇ ਚੁੱਕ ਕੇ ਰਾਜਸਥਾਨ ਦੇ ਵਿੱਚ ਦੁਬਾਰਾ ਅਪਲੀਕੇਸ਼ਨ ਲਾ ਦਿੱਤੀ ਦੁਬਾਰਾ ਕੰਪਲੀਟ ਫਾਈਲ ਕਰ ਦਿੱਤੀ ਅਸੀਂ ਸਾਰੇ ਫੈਕਟ ਫਿਰ ਦੁਬਾਰਾ ਲੈ ਕੇ ਜੋਧਪੁਰ ਹਾਈ ਕੋਰਟ ਗਏ ਇਸ ਵਾਰੀ ਜੋਧਪੁਰ ਹਾਈ ਕੋਰਟ ਨੇ ਇਹ ਕਹਿ ਦਿੱਤੀ ਕਿ ਇਹ ਉਹਨਾਂ ਨੇ ਬਹੁਤ ਸਾਰੀਆਂ ਐਫ ਆਈ ਆਰ ਕਰਤੀਆਂ ਉਹਨਾਂ ਨੇ ਸਾਰੀਆਂ ਐਫ ਆਈ ਆਰ ਤੇ ਸਟੇ ਕਰਕੇ ਨਾਲ ਇਹ ਵੀ ਨਾਲ ਲਾਤਾ ਕਿ ਅੱਜ ਤੋਂ ਬਾਅਦ ਦੁਬਾਰਾ ਇਹਨਾਂ ਉੱਤੇ ਇਹ ਇਸ ਮੁਤਲਕ ਜਾਂ ਇਹਦੇ ਨਾਲ ਮਿਲਦੇ ਜੁਲਦੇ ਕਿਸੇ ਵੀ ਮੁਤਲਕ ਸਾਡੇ ਦੇ ਕੋਈ ਕੇਸ ਜਾਂ ਕੰਪਲੀਟ ਫਾਈਲ ਨਹੀਂ ਹੋ ਸਕਦੀ ਨਾ ਕੋਈ ਐਫ ਆਈ ਆਰ ਹੋ ਸਕਦੀ ਇਹ ਜੋ ਵੀ ਮਤਲਬ ਆਰਡਰ ਤੁਹਾਡੇ ਸਾਹਮਣੇ ਹੈ ਜੀ ਹੁਣ ਕੀ ਹੈ ਜੀ ਉਹਨਾਂ ਦਾ ਸਾਰਾ ਹੋ ਗਿਆ ਹੁਣ ਇੱਕ ਮੁੰਡਾ ਹੈ ਜੀ ਰੋਹਨ ਬੋਗਨਾ 24-25 ਸਾਲ ਦਾ ਮੁੰਡਾ ਹੈ ਜੀ ਇਹ ਸਾਨੂੰ ਬਲੈਕਮੇਲ ਕਰ ਰਿਹਾ ਹੈ ਕਿ 500000 ਰੁਪਏ ਸਾਨੂੰ ਦਿਓ ਨਹੀਂ ਤੇ ਧਮਕੀ ਦੇ ਰਿਹਾ ਹੈ ਕਿ ਮੈਂ ਤੁਹਾਡਾ ਸਾਰਾ ਪਰਦਾ ਫਾਸ਼ ਕਰਾਂਗਾ ਪ੍ਰੈਸ ਕਾਨਫਰੰਸ ਕਰਾਂਗਾ ਤੇ ਤੁਹਾਨੂੰ ਬਦਨਾਮ ਕਰਾਂਗਾ ਤੇ ਤੁਹਾਡੀ ਸਾਖ ਨੂੰ ਨੁਕਸਾਨ ਪਹੁੰਚਾਉਣਾ